ਇੱਕ ਗੱਲ ਹੈ, ਤੁਸੀਂ ਐ ਕਹੋ ਵੀ 23 ਫਸਲਾਂ ਤੇ ਅਸੀਂ ਐਮਐਸਪੀ ਦੇਵਾਂਗੇ, ਆਹ 10 ਫਸਲਾਂ ਦਾ ਅਸੀਂ ਗਰੰਟੀ ਕਾਨੂੰਨ ਬਣਾਤਾ, ਆਹ ਬਾਕੀ 10 ਦਾ ਫੇਰ ਬਣਾ ਦਾਂਗੇ, ਬਾਕੀ ਰਹਿੰਦੀਆਂ 3 ਦਾ ਫੇਰ ਬਣਾ ਦਾਂਗੇ। ਕੋਈ ਤਰੀਕਾ ਤਾਂ ਬਣਾਓ, ਕੋਈ ਗੱਲ ਤਾਂ ਐ ਪੋਜ਼ਿਟਿਵ ਹੋਵੇ। ਤੁਸੀਂ ਗਰੰਟੀ ਕਾਨੂੰਨ ਬਣਾਉਣ ਦੇ ਰਾਹ ਪੈ ਗਏ। ਤੁਸੀਂ 5 ਫਸਲਾਂ ਦਾ, 4 ਫਸਲਾਂ ਦਾ, 6 ਫਸਲਾਂ ਦਾ, ਜਿਨ੍ਹਾਂ ਦੇ ਐਮਐਸਪੀ ਬੰਨ ਕੇ ਖਰੀਦਣ ਦੀ ਗਰੰਟੀ ਕਰਦੇ ਹੋ, ਗਰੰਟੀ ਕਾਨੂੰਨ ਤੋਂ ਕਾਗਜ਼ ਹੱਥ ਫੜਾਓ। ਘੱਟੋ ਘੱਟ ਐਂ ਤਾਂ ਲੱਗੇ ਨਾ ਵੀ ਤੁਸੀਂ ਗਰੰਟੀ ਕਾਨੂੰਨ ਬਣਾਉਣ ਦੇ ਰਾਹ ਪੈ ਗਏ।
13 ਫਰਵਰੀ ਤੋਂ ਸੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਨੇ ਉਹ ਸੰਘਰਸ਼ ਕਰ ਰਹੇ ਨੇ, ਪਰ ਉਸ ਤੋਂ ਬਾਅਦ 21 ਤਰੀਕ ਨੂੰ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਡਾਇਰੈਕਟ ਗੋਲੀ ਲੱਗਣ ਦੇ ਕਾਰਨ। ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਭਾਵੇਂ ਐਸਕੇਐਮ ਹੋਵੇ, ਭਾਵੇਂ ਐਸਕੇ ਗੈਰ ਰਾਜਨੀਤਿਕ ਹੋਵੇ, ਉਹਨਾਂ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਸੰਘਰਸ਼ ਹੈ ਉਹ ਕੀਤਾ ਜਾ ਰਿਹਾ। ਅਸੀਂ ਗੱਲ ਕਰਦੇ ਹਾਂ Joginder Singh Ugrahan, ਜੋ ਕਿ ਬੀਕੇਯੂ ਉਗਰਾਹਾਂ ਦੇ ਸੂਬਾ ਪ੍ਰਧਾਨ ਨੇ। ਉਗਰਾਹਾਂ ਸਾਹਿਬ, ਅੱਜ ਜਿਹੜਾ ਐਲਾਨ ਕੀਤਾ ਗਿਆ ਸੀ ਕਿ ਟ੍ਰੇਨਾਂ ਰੋਕਣ ਦਾ 12 ਤੋਂ 4 ਵਜੇ, ਕੀ ਕੀ ਹੈਗਾ ਇਹਦਾ ਪੂਰਾ ਪ੍ਰੋਗਰਾਮ?
ਇਹ ਕਾਲ ਸੰਯੁਕਤ ਜਿਹੜੀ ਉਹ ਆਪਣੇ ਸੰਭੂ ਤੇ ਲੜ ਰਹੇ ਜਿਹੜੇ ਕਿਸਾਨ ਮਜ਼ਦੂਰ ਮੋਰਚਾ ਉਹਨਾਂ ਦੀ ਹੈ, ਉਹਨਾਂ ਦੀ ਕਾਲ ਤੇ ਅਸੀਂ ਤਾਲਮੇਲ ਐਕਸ਼ਨ ਵਜੋਂ ਆਏ ਹਾਂ, ਕਿਉਂਕਿ ਜਿਹੜਾ ਸਰਕਾਰ ਨੇ ਦਿੱਲੀ ਜਾਣ ਦੇ ਰਾਹ ਰੋਕੇ ਨੇ ਉਹ ਗੈਰ ਕਾਨੂੰਨੀ, ਗੈਰ ਸੰਵਿਧਾਨਕ ਨੇ, ਤੇ ਜਿਹੜੇ ਅਤਿਆਚਾਰ ਹੋਏ ਨੇ, ਜ਼ਖਮੀ ਕੀਤੇ ਨੇ, ਉਹ ਉਹਨਾਂ ਦੇ ਪਰਚੇ ਦਰਜ ਕਰੇ ਦੋਸ਼ੀਆਂ ਤੇ, ਜਿਹੜਾ ਬੰਦਾ ਉਹ ਸ਼ਹੀਦ ਹੋਇਆ ਉਹਦੇ ਦੋਸ਼ੀ ਨੂੰ ਨੋਮੀਨੇਟ ਕਰੇ, ਤੇ ਦਿੱਲੀ ਦੀਆਂ ਰਹਿੰਦੀਆਂ ਮੰਗਾਂ ਤੇ ਸਾਡਾ ਅਸੀਂ ਪੂਰੇ ਜ਼ੋਰਦਾਰ ਨਾਲ ਸਮਰਥਨ ਕਰਕੇ ਇਹ ਤਾਲਮੇਲ ਐਕਸ਼ਨ 'ਚ ਅਸੀਂ ਆਏ ਹਾਂ।
ਜਿਵੇਂ ਉਗਰਾਹਾਂ ਸਾਹਿਬ, ਜਿਹੜੀ ਗੱਲ ਹੈ ਕਿ ਇੱਕ ਜਿਹੜੀ ਨਵੀਂ ਗੱਲ ਸਾਹਮਣੇ ਆ ਰਹੀ ਹੈ, ਪੰਜਾਬ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਜਿਹੜਾ ਟਰੈਕਟਰ ਤੋੜੇ ਗਏ ਕਿਸਾਨਾਂ ਦੇ, ਕਿ ਉਹ ਹਰਿਆਣੇ ਦੇ ਅੰਡਰ ਆਉਂਦੇ ਏਰੀਆ ਉਹ ਜਗ੍ਹਾ, ਪਰ ਜਿਹੜੀ ਪੁਲਿਸ ਹੈ ਉਹ ਥੋੜੀ ਦੂਰੀ ਤੇ ਖੜੀ ਸੀ, ਹਜ਼ਾਰਾਂ ਬੰਦਾ, ਉਹਨੂੰ ਕਿਵੇਂ ਦੇਖਦੇ ਹੋ?
ਅਸੀਂ ਤਾਂ ਇਹਨੂੰ ਭਾਰਤ ਦੇਸ਼ ਦੇਖਦੇ ਹਾਂ। ਇਹ ਹਰਿਆਣਾ ਪੰਜਾਬ ਤਾਂ ਤੁਸੀਂ ਨੇ ਵੰਡਿਆ, ਇਹ ਬਾਰਡਰਾਂ ਤਾਂ ਤੁਸੀਂ ਨੇ ਬਣਾਈਆਂ ਨੇ, ਇਹ ਕਿਹਦੇ ਨੇ? ਇਹ ਤਾਂ ਤੁਹਾਡਾ ਕੰਮ ਹੈ। ਸਾਡੇ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ, ਉਹ ਹਰਿਆਣੇ ਦੇ ਨੇ ਕਿ ਪੰਜਾਬ ਦੇ ਨੇ, ਇਹ ਸਵਾਲ ਛੱਡੋ। ਉਹ ਟਰੈਕਟਰ ਕਿਸਾਨਾਂ ਦੇ ਤੋੜੇ ਨੇ, ਸਰਕਾਰ ਨੇ ਤੋੜੇ ਨੇ, ਇਹ ਸਵਾਲ ਛੱਡੋ। ਸਰਕਾਰ ਜ਼ਿੰਮੇਵਾਰ ਹੈ ਜੀ, ਉਹ ਦੱਸੇ ਵੀ ਕਿਹੜੀ ਸਰਕਾਰ ਨੇ ਤੋੜੇ ਨੇ, ਕਿਹੜੇ ਬੰਦਿਆਂ ਨੇ ਤੋੜੇ ਨੇ, ਬਾਰਡਰ ਕਿਹਦੀ ਹੈ ਕਿਹਦੀ ਨਹੀਂ, ਤੁਹਾਡੀਆਂ ਬਣਾਈਆਂ ਹੋਈਆਂ ਨੇ, ਤੁਸੀਂ ਨਹੀਂ ਤੈਅ ਕਰਨਾ, ਇਹ ਤੁਹਾਡੇ ਕੰਮ ਹੈ, ਤੁਸੀਂ ਕਿਉਂ ਨਹੀਂ ਕਰਦੇ?
ਜਿਵੇਂ ਜਿਹੜਾ ਬਿਆਨ ਆਇਆ ਕਿ 5 ਹੋਰ ਫਸਲਾਂ ਤੇ ਐਮਐਸਪੀ ਦਿੱਤੀ ਜਾ ਰਹੀ ਹੈ, ਕਿ ਕਿਸਾਨਾਂ ਨੂੰ ਕਿਹਾ ਗਿਆ ਕਿ ਤੁਸੀਂ ਜਿਹੜੇ 5 ਫਸਲਾਂ ਤੇ ਐਮਐਸਪੀ ਲੈ ਕੇ ਇੱਕ ਅਗਲਾ ਜਿਹੜਾ ਸੰਘਰਸ਼ ਆ ਉਹਨੂੰ ਬਿਲਕੁਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਬਿਲਕੁਲ ਗਲਤ ਗੱਲ ਹੈ। ਤੁਸੀਂ ਇੱਕ ਗੱਲ ਹੈ, ਤੁਸੀਂ ਐ ਕਹੋ ਵੀ 23 ਫਸਲਾਂ ਤੇ ਅਸੀਂ ਐਮਐਸਪੀ ਦੇਵਾਂਗੇ, ਆਹ 10 ਫਸਲਾਂ ਦਾ ਅਸੀਂ ਗਰੰਟੀ ਕਾਨੂੰਨ ਬਣਾਤਾ, ਆਹ ਬਾਕੀ 10 ਦਾ ਫੇਰ ਬਣਾ ਦਾਂਗੇ, ਬਾਕੀ ਰਹਿੰਦੀਆਂ 3 ਦਾ ਫੇਰ ਬਣਾ ਦਾਂਗੇ। ਕੋਈ ਤਰੀਕਾ ਤਾਂ ਬਣਾਓ, ਕੋਈ ਗੱਲ ਤਾਂ ਐ ਪੋਜ਼ਿਟਿਵ ਹੋਵੇ। ਤੁਸੀਂ ਗਰੰਟੀ ਕਾਨੂੰਨ ਬਣਾਉਣ ਦੇ ਰਾਹ ਪੈ ਗਏ। ਤੁਸੀਂ 5 ਫਸਲਾਂ ਦਾ, 4 ਫਸਲਾਂ ਦਾ, 6 ਫਸਲਾਂ ਦਾ, ਜਿਨ੍ਹਾਂ ਦੇ ਐਮਐਸਪੀ ਬੰਨ ਕੇ ਖਰੀਦਣ ਦੀ ਗਰੰਟੀ ਕਰਦੇ ਹੋ, ਗਰੰਟੀ ਕਾਨੂੰਨ ਤੋਂ ਕਾਗਜ਼ ਹੱਥ ਫੜਾਓ।
ਘੱਟੋ ਘੱਟ ਐਂ ਤਾਂ ਲੱਗੇ ਨਾ ਵੀ ਤੁਸੀਂ ਗਾਰੰਟੀ ਕਾਨੂੰਨ ਬਣਾਉਣ ਦੇ ਰਾਹ ਪੈ ਗਏ, ਤੁਸੀਂ ਉਹ ਤਰੀਕਾ ਤਾਂ ਅਪਣਾਓ। MSP ਦੇਵਾਂਗੇ, ਇੰਨੀਆਂ ਤੇ ਦੇਤਾ, ਇੰਨੀਆਂ ਤੇ ਦੇ ਦਾਂਗੇ, ਇਹਦੀ ਖਰੀਦ ਕਰ ਲਾਂਗੇ। ਇਹ ਜ਼ਬਾਨੀ ਕਮਨੀ ਗੱਲਾਂ ਤਾਂ ਬਹੁਤ ਚਿਰ ਦੀਆਂ ਹੋ ਰਹੀਆਂ ਨੇ।
ਇਹਦੇ ਵਿੱਚ ਇਹ ਨਹੀਂ ਲੱਗ ਰਿਹਾ ਕਿਤੇ ਨਾ ਕਿਤੇ ਜਿਹੜੇ ਕਿਸਾਨਾਂ ਦੇ ਸੰਘਰਸ਼ ਨੂੰ ਜਾਂ ਜਿਹੜੀ ਆਮ ਪਬਲਿਕ ਆ ਉਹਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ, ਇਹ ਵੀ ਠੀਕ ਹੈ, ਇਹ ਵੀ ਹੈ। ਅਸੀਂ ਤਾਂ ਜੀ ਦਿੱਤਾ ਸੀ, ਅਸੀਂ ਤਾਂ ਐਲਾਨ ਕਰਤਾ ਸੀ ਪੰਜ ਫਸਲਾਂ ਤੇ MSP ਦੇਣ ਦਾ। ਇਹ ਤਾਂ ਦੇਖੋ ਪ੍ਰਧਾਨ ਮੰਤਰੀ ਪਹਿਲਾਂ ਹੀ ਬੋਲਦਾ ਰਿਹਾ, MSP ਦੇਂਗੇ, MSP ਦਿਆ ਹੈ, MSP ਦੇਤੇ रहेंगे। ਇਹ ਤਾਂ ਪਹਿਲਾਂ ਹੀ ਬੋਲਦਾ ਰਿਹਾ, ਇਹ ਨਵੀਂ ਗੱਲ ਨਹੀਂ ਕੋਈ।
ਉਗਰਾਹਾਂ ਸਾਹਿਬ, ਹੁਣ ਜਿਹੜਾ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ, ਤੁਸੀਂ ਇੱਥੇ ਵੱਖਰੀ ਤਰ੍ਹਾਂ ਸੰਘਰਸ਼ ਕਰ ਰਹੇ ਹੋ ਉਹਨਾਂ ਦੇ ਨਾਲ ਰਲ ਕੇ, ਕੀ ਲੱਗਦਾ ਕਿ ਅਗਲੀ ਉਹਦੇ ਵਿੱਚ ਇਕੱਠੇ ਹੋਣ ਦੇ, ਇਕੱਠਾ ਸੰਘਰਸ਼ ਲੜਨ ਦੀ ਕੋਈ ਕੋਸ਼ਿਸ਼ ਕੀਤੀ ਜਾ ਸਕਦੀ ਹੈ?
ਦੇਖੋ, ਸੰਘਰਸ਼ ਦੇ ਇਕੱਠੇ ਦੇ ਬਹੁਤ ਰੂਪ ਹੈ। ਇਹਨੂੰ ਵੀ ਜੇ ਦੇਖਣਾ ਹੋਵੇ, ਅਸੀਂ ਵੀ ਅੱਜ ਇਹ ਵੀ ਇਕੱਠੇ ਹੀ ਹੈ। ਜੇ ਭਾਰਤ ਦੇ ਵਿੱਚ ਸਾਰੇ ਲੋਕ ਰੇਲਾਂ ਤੇ ਬੈਠੇ ਨੇ ਤਾਂ ਕਿਹੜੀ ਜਥੇਬੰਦੀ ਕਿੱਥੇ ਬੈਠੀ ਹੈ, ਇਸ ਗੱਲ ਦਾ ਹੀ ਸਵਾਲ ਹੈ, ਸਿਰਫ ਇੰਨਾ ਹੀ ਹੈ। ਇਹ ਵੀ ਇਕੱਠੇ ਦਾ ਇੱਕ ਰੂਪ ਹੈ। ਇਕੱਠੇ ਐਕਸ਼ਨ ਕਰਨਾ, ਜੇ ਸਾਡੇ ਆਪ ਨਹੀਂ ਵਿਚਾਰ ਨਹੀਂ ਮਿਲਦੇ, ਦੂਜੀ ਜਥੇਬੰਦੀ ਦੂਜੀ ਜਥੇਬੰਦੀ ਦੇ ਵਿੱਚ ਨੇੜੇ ਨਹੀਂ ਆਉਣ ਨੂੰ ਤਿਆਰ। ਜੇ ਇੱਕ ਐਕਸ਼ਨ ਇਕੱਠਾ ਕਰ ਲੈਂਦੇ ਆ ਉਹ, ਉਹਨੇ ਹੀ ਮੰਗਾਂ ਤੇ ਉਹ ਪ੍ਰਦਰਸ਼ਨ ਇਕੱਠਾ ਕਰਦੇ ਆ, ਉਹਨੇ ਹੀ ਮੰਗਾਂ ਤੇ ਉਹਨਾਂ ਦੀ ਦਾਬ ਸਾਰਿਆਂ ਦੀ ਇਕੱਠਿਆਂ ਦੀ ਬਣਦੀ ਹੈ। ਇਹਨੂੰ ਇਕੱਠੇ ਹੀ ਕਿਹਾ ਜਾਂਦਾ, ਇਹਨੂੰ ਅੱਡ ਨਹੀਂ ਕਿਹਾ ਜਾਂਦਾ।
ਉਗਰਾਹਾਂ ਸਾਹਿਬ, ਲਾਸਟ ਸਵਾਲ ਹੈ ਕਿ ਇੱਕ ਪਰਿਵਾਰ ਦੇ ਵਿੱਚ ਜਦੋਂ ਵਖਰੇਵਾਂ ਖੜਾ ਹੋ ਜਾਵੇ, ਭਾਵੇਂ ਆਪਣੀ ਜਥੇਬੰਦੀਆਂ ਨੇ ਪਹਿਲਾਂ ਸੰਯੁਕਤ ਇੱਕ ਮੋਰਚਾ ਹੁੰਦਾ ਸੀ, ਪਰ ਹੁਣ ਦੋ ਹੋ ਗਏ ਨੇ, ਇੱਕ ਗੈਰ ਸਿਆਸੀ, ਇੱਕ ਜਿਹੜਾ ਸਿਆਸੀ ਹੋ ਗਿਆ, ਇਹਨੂੰ ਕਿਵੇਂ ਦੇ ਦੋ? ਕੀ ਲੱਗਦਾ ਕਿ ਜਿਹੜਾ ਫੁੱਟ ਦੇ ਨਾਲ ਸਰਕਾਰਾਂ ਫਾਇਦਾ ਉਠਾਉਣਗੀਆਂ, ਕਿ ਇਕੱਠੇ ਹੋਣ 'ਚ ਵੱਡਾ ਫਾਇਦਾ ਸੀ?
ਪਹਿਲੀ ਗੱਲ ਤਾਂ ਫੱਗੂਵਾਲ ਸਾਹਿਬ ਮੈਨੂੰ ਇਹ ਦੱਸੋ ਵੀ ਸਿਆਸੀ ਤਾਂ ਕੋਈ ਗੱਲ ਹੁੰਦੀ, ਗੈਰ ਸਿਆਸੀ ਤਾਂ ਕੋਈ ਗੱਲ ਹੀ ਨਹੀਂ ਹੁੰਦੀ। ਜੇ ਮਾਂ ਤੇ ਪੁੱਤ ਦੀ ਵੀ ਗੱਲ ਆਪਸ ਵਿੱਚ ਸਧਾਰਨ ਗੱਲ ਵੀ ਹੁੰਦੀ ਹੈ, ਉਹਦੇ ਵਿੱਚ ਵੀ ਸਿਆਸਤ ਪਈ ਹੁੰਦੀ ਹੈ। ਪੁੱਤ ਨੇ ਮਾਂ ਤੋਂ ਪੈਸੇ ਲੈਣੇ ਹੁੰਦੇ ਨੇ ਕੋਈ ਗੱਪ ਗੁੱਪ ਮਾਰ ਕੇ, ਮਾਂ ਨੇ ਪੁੱਤ ਨੂੰ ਦੇਣਾ ਨਹੀਂ ਹੁੰਦਾ, ਸਿਆਸਤ ਇਹ ਵੀ ਹੈ। ਇਸ ਕਰਕੇ ਸਾਡਾ ਇੱਥੇ ਮੈਨੂੰ ਲੱਗਦਾ ਵੀ ਗੈਰ ਸਿਆਸੀ ਕਹਿਣਾ ਕਿਸੇ ਤਰ੍ਹਾਂ ਸਾਨੂੰ ਵਾਜਬ ਨਹੀਂ ਲੱਗਦਾ। ਅਸੀਂ ਕਦੇ ਨਹੀਂ ਕਹਿੰਦੇ ਵੀ ਅਸੀਂ ਗੈਰ ਸਿਆਸੀ ਹਾਂ, ਅਸੀਂ ਪੂਰੇ ਸਿਆਸੀ ਹਾਂ, ਪਰ ਅਸੀਂ ਰਾਜਨੀਤਿਕ ਨਹੀਂ। ਅਸੀਂ ਚੋਣਾਂ ਨਹੀਂ ਲੜਦੇ, ਚੋਣਾਂ 'ਚ ਹਿੱਸਾ ਨਹੀਂ ਲੈਂਦੇ, ਚੋਣਾਂ ਦੀ ਸਪੋਰਟ ਨਹੀਂ ਕਰਦੇ। ਇਸ ਕਰਕੇ ਗੈਰ ਸਿਆਸੀ ਕਹਿਣਾ ਤਾਂ ਬਿਲਕੁਲ ਅਣਜਾਣਪਣਾ ਹੈ। ਦੂਜੀ ਗੱਲ, ਇਹ ਆਪਦਾ ਆਪਦਾ ਤਰੀਕਾ ਹੈ ਅੰਦੋਲਨ ਲੜਨ ਦਾ, ਹਰ ਇੱਕ ਨੂੰ ਅਧਿਕਾਰ ਹੈ, ਆਪਦੇ ਆਪਦੇ ਢੰਗਾਂ ਨਾਲ ਹਰ ਇੱਕ ਲੜਦਾ ਹੈ ਤੇ ਲੜਨ ਦਾ ਅਧਿਕਾਰ ਹੈ। ਕਿਸੇ ਗੱਲ ਨੂੰ ਛੋਟਾ ਅੰਗ ਲੈਂਦਾ ਕੋਈ, ਕਿਸੇ ਨੂੰ ਵੱਡੀ ਅੰਗ ਦਾ। ਇਸ ਕਰਕੇ ਹੋ ਸਕਦਾ ਸਾਡਾ ਜਾਇਜ਼ਾ ਗਲਤ ਹੋਵੇ। ਅਸੀਂ ਇਹ ਸਮਝਦੇ ਹਾਂ ਵੀ ਜਿਹੜੀ ਲੜਾਈ ਨੂੰ ਸਾਥੀਆਂ ਨੇ ਹੱਥ ਪਾਇਆ, ਪੱਕਾ ਮੋਰਚਾ ਲਾ ਕੇ ਲੜਨ ਦੀ ਤਿਆਰੀ ਕੀਤੀ ਹੈ, ਉਹ ਮਸਲਾ ਇੱਕ ਦੋ ਜਥੇਬੰਦੀਆਂ ਦੇ ਵੱਸ ਦੀ ਗੱਲ ਹੈ ਨਹੀਂ। ਉਹ ਹਿੰਦੁਸਤਾਨ ਦੀਆਂ ਕੁੱਲ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਜਦੋਂ ਲੜਨਗੀਆਂ, ਫਿਰ ਸਾਨੂੰ ਸਮਰਥਨ ਵੀ ਬਹੁਤ ਜ਼ਿਆਦਾ ਮਿਲੂਗਾ। ਇਸ ਵੇਲੇ ਪੰਜਾਬ ਤੇ ਹਿੰਦੁਸਤਾਨ ਦੇ ਵਿੱਚ ਜਿਹੜੇ ਕਿਸਾਨ ਨੇ ਦੁਚਿੱਤੀ 'ਚ ਪਏ ਨੇ ਵੀ ਕਿਹੜੇ ਠੀਕ ਨੇ, ਉਹ ਬੜੇ ਬੈਠੇ ਠੀਕ ਨੇ ਕਿ ਜਿਹੜੇ ਪਿੱਛੇ ਬੈਠੇ ਨੇ ਉਹ ਠੀਕ ਨੇ। ਇਹ ਦੁਚਿੱਤੀ 'ਚ ਪੈਂਦੇ ਨੇ ਉਦੋਂ ਹੀ ਜਦੋਂ ਸਾਡੀਆਂ ਦਿਸ਼ਾਵਾਂ ਬਦਲ ਜਾਂਦੀਆਂ।
ਜਾਣੀ ਇਹ ਕਹਿ ਸਕਦੇ ਹਾਂ ਕਿ ਜਦੋਂ ਦਿਸ਼ਾਵਾਂ ਵੱਖਰੀਆਂ ਹੋ ਜਾਣ, ਉਦੋਂ ਮਤਲਬ ਕਿ ਜਿਹੜੇ ਆਮ ਪਬਲਿਕ ਆ ਜਿਹਨੇ ਨਾਲ ਜੁੜਨਾ ਹੁੰਦਾ, ਉਹ ਦੋ ਚਿੱਤੀ ਚ ਪੈਂਦੀ ਆ। ਪਰ ਹੁਣ ਗੱਲ ਕੀਤੀ ਜਾਵੇ ਜਿਵੇਂ ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਸਾਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਸੀ, ਇਹਦਾ ਕਿਤੇ ਨਾ ਕਿਤੇ ਅੰਦਰ ਜ਼ਰੂਰ ਹੈ ਦਰਦ ਤਾਂ ਹੈ ਇਸ ਚੀਜ਼ ਦਾ।
ਬਿਲਕੁਲ ਦਰਦ ਹੈ। ਮੈਂ ਇਕੱਠੇ ਹੋ ਕੇ ਲੜਨ ਦਾ ਮਤਲਬ ਤੁਹਾਨੂੰ ਇਹ ਹੈ ਵੀ ਦੇਖੋ, ਡੱਲੇਵਾਲ ਦੇ ਨਾਲ ਸਾਡੀ ਗੱਲਬਾਤ ਨਹੀਂ ਹੋਈ, ਪ੍ਰੋਗਰਾਮ ਉਹਨਾਂ ਨੇ ਦਿੱਤਾ, ਅਸੀਂ ਲੜ ਰਹੇ ਹਾਂ।
ਹੂੰ ਹੂੰ ਹੂੰ
ਤੇ ਡੱਲੇਵਾਲ ਨੂੰ ਅਸੀਂ ਐਂ ਪੁੱਛਣ ਜਾਈਏ ਅਸੀਂ ਰੇਲ ਰੋਕੀਏ ਕਿ ਨਾ ਰੋਕੀਏ, ਉਹ ਸਾਡੇ ਨਾਲ ਬੋਲੇ ਨਾ ਬੋਲੇ, ਕੱਲ੍ਹ ਨੂੰ ਸਾਡੇ ਤੇ ਧੱਕਾ ਹੋ ਜਾਂਦਾ।
ਹੂੰ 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 ਹੂੰ
ਸਾਡੀ ਕੋਈ ਕਾਲ ਹੈ, ਅਸੀਂ ਅਰਥੀ ਫੂਕ ਰਹੇ ਹਾਂ, 10 ਪਿੰਡਾਂ 'ਚ ਉਹਨਾਂ ਨੇ ਅਰਥੀ ਫੂਕਤੀ, ਇਹ ਵੀ ਸਮਰਥਨ ਹੈ।
ਹੂੰ ਹੂੰ
ਜਾਣੀ ਕਿਸੇ ਵੀ ਘੋਲ ਨੂੰ ਲੜਨ ਦਾ ਤਰੀਕਾ, ਕੋਈ ਕਿਸੇ ਨਾਲ ਬੋਲਦਾ ਕਿ ਨਹੀਂ ਬੋਲਦਾ, ਕਿਸੇ ਨੂੰ ਆਈਡੀਓਲੋਜੀ ਕੋਈ ਫਿੱਟ ਹੈ, ਕਿਸੇ ਦੀ ਨਹੀਂ ਹੈ। ਤੁਸੀਂ ਅੰਦੋਲਨ ਦਾ ਤਰੀਕਾ ਇਹ ਹੈ, ਇਹ ਸਹਿਯੋਗ ਕਰਨਾ ਹੀ ਹੈ। ਸਟੇਟ ਤੇ ਸੱਟ ਵੱਜਦੀ ਹੈ ਇਹ, ਤੇ ਸੱਟ ਮਾਰਨ ਦਾ ਤਰੀਕਾ ਇਹ।
ਬਿਲਕੁਲ ਜੀ, ਇਹ ਸਨ ਸਾਡੇ ਨਾਲ Joginder Singh Ugrahan, ਜਿਨ੍ਹਾਂ ਨੇ ਸਾਫ਼ ਕਿਹਾ ਦਿਲ ਦਾ ਜਿਹੜਾ ਦਰਦ ਹੈ ਉਹ ਵੀ ਝਲਕਿਆ ਕਿ ਸਾਨੂੰ ਪੂਰੇ ਭਾਰਤ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ, ਭਾਵੇਂ ਪੰਜਾਬ ਦੇ ਜਥੇਬੰਦੀਆਂ ਹੋਣ, ਭਾਵੇਂ ਪੂਰੇ ਭਾਰਤ ਦੀਆਂ, ਤਾਂ ਹੀ ਜਿਹੜਾ ਕੇਂਦਰ ਸਰਕਾਰ ਤੇ ਜਿਹੜਾ ਦਬਾਅ ਹੈ ਉਹ ਬਣਾ ਸਕਦਾ। ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਇਕਬਾਲ ਸਿੰਘ ਫੱਗੂਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.